ਸਤਿ ਸ਼੍ਰੀ ਅਕਾਲ ਜੀਓ। ਮੈਂ ਅਰਸ਼ਪ੍ਰੀਤ ਕੌਰ ਸਰੋਆ, ਮੇਰਾ ਇਖ਼ਲਾਕ ਚੈਨਲ ਤੇ ਮੈਂ ਆਪ ਸਭ ਦਾ ਸਵਾਗਤ ਕਰਦੀ ਹਾਂ। ਅੱਜ ਮੈਂ ਆਪ ਸਭ ਨਾਲ ਇੱਕ ਕਵਿਤਾ ਸਾਂਝੀ ਕਰਨ ਜਾ ਰਹੀ ਹਾਂ, ਜਿਸ ਦਾ ਵਿਸ਼ਾ ਹੋਏਗਾ ਇੱਕ ਧੀ ਆਪਣੇ ਆਪ ਨਾਲ ਕੀ ਗੱਲਬਾਤ ਕਰਦੀ ਹੈ, ਕਿ ਉਹਦੇ ਉੱਤੇ ਕੀ ਕੀ ਜ਼ਿੰਮੇਵਾਰੀਆਂ ਨੇ। ਸੋ ਇਸ ਨਾਲ ਸੰਬੰਧਿਤ ਕਵਿਤਾ ਹੋਏਗੀ। ਇਹਦਾ ਸਿਰਲੇਖ ਮੈਂ ਰੱਖਿਆ ਜੀ, ਧੀ ਦੀ ਆਪਣੇ ਆਪ ਨਾਲ ਗੱਲਬਾਤ। ਤੇਰੀ ਮੁੱਠੀ ਵਿੱਚ ਇੱਜ਼ਤਾਂ ਦੀ ਗੰਢ ਨੀ, ਤੇਰੀ ਮੁੱਠੀ ਵਿੱਚ ਇੱਜ਼ਤਾਂ ਦੀ ਗੰਢ ਨੀ, ਇਹਨੂੰ ਸਾਂਭ ਲਵੀਂ ਔਖੀ ਬੜੀ ਸਾਂਭਣੀ। ਤੇਰੀ ਮੁੱਠੀ ਵਿੱਚ ਇੱਜ਼ਤਾਂ ਦੀ ਗੰਢ ਨੀ, ਇਹਨੂੰ ਸਾਂਭ ਲਵੀਂ ਔਖੀ ਬੜੀ ਸਾਂਭਣੀ। ਮਾਂ ਦੀ ਤੂੰ ਚੁੰਨੀ ਏ ਤੇ ਬਾਬਲੇ ਦੀ ਪੱਗ ਨੀ, ਵੀਰਾਂ ਦੀਆਂ ਅਣਖਾਂ ਵੀ ਤੇਰੇ ਹੀ ਨੇ ਸੰਗ ਨੀ। ਪੈਂਡਾ ਸਬਰ ਤੇ ਔਕੜਾਂ ਦਾ ਔਖਾ, ਤੂੰ ਮੁਕਾਈ ਚੱਲ ਨੀ। ਨਿੱਕੀ ਉਮਰ ਦੇ ਵੱਡੇ ਵੱਡੇ ਗੀਤ ਜਿੰਦੜੀਏ ਤੂੰ ਗਾਈ ਚੱਲ ਨੀ। ਨਿੱਕੀ ਉਮਰ ਦੇ ਵੱਡੇ ਵੱਡੇ ਗੀਤ ਜਿੰਦੜੀਏ ਤੂੰ ਗਾਈ ਚੱਲ ਨੀ। ਜੇ ਪਏਂ ਡਿੱਗ ਤਾਂ ਭੈਣਾ ਉੱਠ ਕੇ ਹੀ ਤੁਰਨਾ, ਗੱਲ ਯਾਦ ਰੱਖੀਂ ਪਿੱਛੇ ਨਹੀਂ ਮੁੜਨਾ। ਜੇ ਪਏਂ ਡਿੱਗ ਤਾਂ ਭੈਣਾ ਉੱਠ ਕੇ ਹੀ ਤੁਰਨਾ, ਗੱਲ ਯਾਦ ਰੱਖੀਂ ਪਿੱਛੇ ਨਹੀਂ ਮੁੜਨਾ। ਅੜੀ ਅਸੂਲਾਂ ਦੀ ਨੂੰ ਮੱਥਾ ਟੇਕੇ ਜੱਗ ਨੀ, ਜੜੀ ਸੁਫਨਿਆਂ ਦੀ ਤੇਰੇ ਸੰਗ ਤੰਦ ਨੀ। ਤੇਰੇ ਨਾਲ ਚੱਲੂ ਹਿੰਮਤਾਂ ਦੀ ਪੰਡ ਨੀ। ਅੱਖਾਂ ਛੋਟੀਆਂ ਤੇ ਵੱਡੇ ਵੱਡੇ ਖਾਬ, ਤੂੰ ਰੁਕੀਂ ਨਾ ਸਜਾਈ ਚੱਲ ਨੀ। ਨਿੱਕੀ ਉਮਰ ਦੇ ਵੱਡੇ ਵੱਡੇ ਗੀਤ ਜਿੰਦੜੀਏ ਤੂੰ ਗਾਈ ਚੱਲ ਨੀ। ਨਿੱਕੀ ਉਮਰ ਦੇ ਵੱਡੇ ਵੱਡੇ ਗੀਤ ਜਿੰਦੜੀਏ ਤੂੰ ਗਾਈ ਚੱਲ ਨੀ। ਤੇਰਾ ਰੋਣਾ ਤਾਂ ਜੱਗ ਉੱਤੇ ਬਣੂਗਾ ਤਮਾਸ਼ਾ, ਤੇਰਾ ਰੋਣਾ ਤਾਂ ਜੱਗ ਉੱਤੇ ਬਣੂਗਾ ਤਮਾਸ਼ਾ। ਜ਼ਿੰਦਗੀ 'ਚ ਔਕੜਾਂ ਵੀ ਹੁੰਦੀਆਂ ਬੇਹਤਾਸ਼ਾ। ਫੇਰ ਵੀ ਤੂੰ ਛੱਡੀਂ ਨਾ ਹੱਸਣਾ ਏ ਉੱਚੀ ਉੱਚੀ ਹਾਸਾ, ਜੇ ਰੁੱਸਦਾ ਤਾਂ ਰੁੱਸ ਜਾਏ ਤੇਰੇ ਨਾਲ ਇਹ ਜ਼ਮਾਨਾ। ਮਾਪਿਆਂ ਦੇ ਪਿਆਰ ਵਾਲਾ ਸਾਂਭਣਾ ਤੂੰ ਖਜ਼ਾਨਾ। ਭਾਈਆਂ ਲਈ ਵੀ ਓ ਤੁਸੀਂ ਖੁਸ਼ੀਆਂ ਦਾ ਜ਼ਖੀਰਾ, ਵੇਚਿਓ ਨਾ ਤੁਸੀਂ ਕਦੇ ਆਪਣੀਆਂ ਜ਼ਮੀਰਾਂ। ਵਾਟ ਸੱਚ ਵਾਲੀ ਹੌਲੀ ਹੌਲੀ ਮੁੱਕਦੀ, ਤੂੰ ਰੁਕੀਂ ਨਾ ਮੁਕਾਈ ਚੱਲ ਨੀ। ਨਿੱਕੀ ਉਮਰ ਦੇ ਵੱਡੇ ਵੱਡੇ ਗੀਤ ਜਿੰਦੜੀਏ ਨੀ ਗਾਈ ਚੱਲ ਨੀ। ਨਿੱਕੀ ਉਮਰ ਦੇ ਵੱਡੇ ਵੱਡੇ ਗੀਤ ਜਿੰਦੜੀਏ ਨੀ ਗਾਈ ਚੱਲ ਨੀ। ਧੰਨਵਾਦ ਜੀ।